ram rahim ਨੂੰ ਵੀਹ ਦਿਨ ਦੀ ਪੈਰੋਲ ਮਿਲ ਗਈ ਹੈ ਤੇ ਉਹ ਜੇਲ੍ਹ ਤੋਂ ਬਾਹਰ ਆ ਗਿਆ ਹੈ। ਜੇਲ੍ਹ ਤੋਂ ਬਾਹਰ ਆਂਦੇ ਹੀ ਡੇਰਾ ਸੱਚਾ ਸੌਦਾ ਦਾ ਸਿਆਸੀ ਖੇਡ ਵੀ ਸ਼ੁਰੂ ਹੋ ਗਿਆ ਹੈ। ਅੱਜ ਸ਼ਾਮ ਛੇ ਵਜੇ ਚੁਣਾਵ ਪ੍ਰਚਾਰ ਰੁਕ ਜਾਏਗਾ। ਪ੍ਰਚਾਰ ਰੁਕਣ ਤੋਂ ਕੁਝ ਘੰਟੇ ਪਹਿਲਾਂ ਸਾਰੇ ਬਲਾਕਾਂ ਦੇ ਵਿੱਚ ਡੇਰਾ ਪ੍ਰੇਮੀ ਨਾਮ ਚਰਚਾ ਕਰਨਗੇ। ਇਹ ਨਾਮ ਚਰਚਾ ਕਰੀਬ ਦੋ ਘੰਟੇ ਚੱਲੇਗੀ। ਡੇਰੇ ਨਾਲ ਜੁੜੇ ਸੂਤਰਾਂ ਦੇ ਮੁਤਾਬਕ ਡੇਢ ਘੰਟੇ ਗੁਰੂ ਦਾ ਯਸ਼ਗਾਨ ਕੀਤਾ ਜਾਏਗਾ। ਬਚੇ ਅੱਧੇ ਘੰਟੇ ਦੇ ਵਿੱਚ ram rahim ਦਾ ਸੁਨੇਹਾ ਸੁਣਾਇਆ ਜਾਏਗਾ। ਮੰਨਿਆ ਜਾ ਰਿਹਾ ਹੈ ਕਿ ram rahim ਇਸੀ ਸੁਨੇਹੇ ਦੇ ਵਿੱਚ ਚੋਣਾਂ ਦੇ ਵਿੱਚ ਕਿਸੇ ਪਾਰਟੀ ਦਾ ਸਮਰਥਨ ਕਰ ਸਕਦਾ ਹੈ। ਹਾਲਾਂਕਿ ਸਾਫ਼ ਤੌਰ ਤੇ ਉਹ ਸ਼ਾਇਦ ਕੁਝ ਨਹੀਂ ਕਹਿਣਗੇ, ਪਰ ਇਹ ਗੱਲ ਢਕੀ ਛੁਪੀ ਹੋ ਸਕਦੀ ਹੈ। ਪ੍ਰੇਮੀਆਂ ਨੂੰ ਇਸ ਦੇ ਬਾਰੇ ਆਪ ਗੱਲ ਸਮਝਣੀ ਹੋਵੇਗੀ। ਡੇਰਾ ਪ੍ਰੇਮੀਆਂ ਦੇ ਮੁਤਾਬਕ ਨਾਮ ਚਰਚਾ ਦੇ ਦੌਰਾਨ ਮੋਬਾਈਲ ਲਿਜਾਣ ਦੇ ਉੱਤੇ ਪੂਰੀ ਤਰ੍ਹਾਂ ਪਾਬੰਦੀ ਰਹੇਗੀ। ਡੇਰੇ ਦੇ ਵਿੱਚ ਨਾਮ ਚਰਚਾ ਨੂੰ ਲੈ ਕੇ ਚੋਣ ਆਯੋਗ ਸਿਆਸੀ ਪਾਰਟੀਆਂ ਤੇ ਖੂਫੀਆ ਤੰਤਰ ਨਿਗਰਾਨੀ ਦੇ ਨਾਲ ਜੁਟਿਆ ਹੋਇਆ ਹੈ। ਆਯੋਗ ਨੇ ਪਹਿਲੇ ਹੀ ram rahim ਨੂੰ ਪੈਰੋਲ ਦਿੰਦਿਆਂ ਹੋਇਆਂ ਉਸ ਤੇ ਸ਼ਰਤ ਲਾਈ ਸੀ ਕਿ ਉਹ ਚੋਣ ਦੀਆਂ ਸਰਗਰਮੀਆਂ ਤੋਂ ਦੂਰ ਰਹੇਗਾ। ਹਰਿਆਣਾ ਦੇ ਚੋਣਾਂ ਤੋਂ ਪਹਿਲਾਂ ram rahim ਦਾ ਸਿਆਸੀ ਖੇਡ ਹਰ ਵਾਰ ਸ਼ੁਰੂ ਹੋ ਜਾਂਦਾ ਹੈ ਔਰ ਇਸ ਵਾਰ ਵੀ ਇਹ ਸਿਆਸੀ ਖੇਡ ਹਲਚਲ ਪੈਦਾ ਕਰ ਰਿਹਾ ਹੈ। ਡੇਰਾ ਮੁਖੀ ਨੇ ਵੀਹ ਦਿਨ ਦੀ ਪੈਰੋਲ ਤੇ ਬਾਹਰ ਆਂਦੇ ਹੀ ਹਰਿਆਣਾ ਦੇ ਵਿੱਚ ਨਾਮ ਚਰਚਾ ਬੁਲਾ ਲਈ ਹੈ। ਕੁਝ ਥਾਵਾਂ ਤੇ ਸੰਗਤਾਂ ਨੇ ਇਕੱਠੇ ਹੋ ਕੇ ਇਹਦੀ ਸੂਚਨਾ ਦਿੱਤੀ ਹੈ ਤੇ ਕੁਝ ਥਾਵਾਂ ਦੇ ਉੱਤੇ ਮੋਬਾਈਲ ਦੇ ਰਾਹੀਂ ਸੁਨੇਹੇ ਭੇਜ ਕੇ ਇਹਦੀ ਜਾਣਕਾਰੀ ਦਿੱਤੀ ਗਈ ਹੈ। ਹਰਿਆਣਾ ਚੋਣਾਂ ਦੇ ਵਿੱਚ ਪੰਜ ਪਾਰਟੀਆਂ ਦੇ ਵਿੱਚ ਮੁਕਾਬਲਾ ਹੈ। ਡੇਰੇ ਦੀ ਭੂਮਿਕਾ ਅਹਿਮ ਮੰਨੀ ਜਾਂਦੀ ਹੈ। ਡੇਰਾ ਪ੍ਰੇਮੀ ਸੂਬੇ ਦੀ ਨੱਬੇ ਸੀਟਾਂ ਦੇ ਵਿੱਚੋਂ ਪੈਂਤੀ ਸੀਟਾਂ ਤੇ ਇੱਕ ਤਰ੍ਹਾਂ ਦੇ ਵੋਟ ਬੈਂਕ ਦਾ ਕੰਮ ਕਰਦੇ ਨੇ। ਹਾਲਾਂਕਿ ਡੇਢ ਦਰਜਨ ਸੀਟਾਂ ਅਜਿਹੀਆਂ ਨੇ ਜਿੱਥੇ ਮੁਕਾਬਲਾ ਬਹੁਤ ਹੀ ਕਰੜਾ ਹੈ। ਅਜਿਹੀ ਸੂਰਤ ਦੇ ਵਿੱਚ ਡੇਰਾ ਪ੍ਰੇਮੀ ਡਿਸਾਈਡਿੰਗ ਫੈਕਟਰ ਸਾਬਿਤ ਹੋ ਸਕਦੇ ਨੇ।